ਫਰੈਂਡਸ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪ੍ਰਿੰਟ /Matching ਸੂਟਾਂ ਦੇ ਡਿਜ਼ਾਈਨ। ਸੋ I hope ਤੁਹਾਨੂੰ ਵਧੀਆ ਲੱਗਣਗੇ। ਸੋ ਅੱਜ ਤੁਹਾਨੂੰ ਮੈਂ ਦਿਖਾਨੀ ਆ। ਆ ਦੇਖੋ, ਇਹ ਅਸੀਂ ਅਲੱਗ-ਅਲੱਗ ਹੀ ਪੀਸ ਮਤਲਬ ਲੈ ਕੇ ਉਸ ਨੂੰ ਅਸੀਂ ਖੁਦ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈ। ਇਸ ਆ ਦੇਖੋ, ਇਸ ਸ਼ਰਟ ਦੇ ਉੱਪਰ ਅਸੀਂ ਆ ਵੇਖੋ ਨੈਕ, ਚੌਰਸ ਨੈਕ ਬਣਾ ਕੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ। ਤੇ ਇਸ ਦੀਆਂ ਬਾਹਾਂ ਦੇ ਉੱਪਰ ਵੀ ਇਸ ਤਰ੍ਹਾਂ ਅਸੀਂ ਔਰਗੈਂਜਾ ਦਾ ਫੈਬਰਿਕ ਲਗਾ ਕੇ ਉਸੇ ਨਾਲ ਡਿਜ਼ਾਈਨਿੰਗ ਕੀਤੀ ਹੈ। ਸੇਮ ਇਸੇ ਤਰ੍ਹਾਂ ਹੀ ਅਸੀਂ ਘੇਰੇ ਤੇ ਵੀ ਡਿਜ਼ਾਈਨਿੰਗ ਕੀਤੀ ਹੈ। ਸੋ ਉਸ ਉਸ ਦੇ ਉੱਪਰ ਲੈਸ ਦੀ ਵੀ ਫਿਨਿਸ਼ਿੰਗ ਦਿੱਤੀ ਹੈ। ਇਸ ਦੇ ਨਾਲ ਅਸੀਂ ਬਾਟਮ ਚਿਕਨ ਦੀ ਰੈਡੀ ਕੀਤੀ ਹੈ। ਸੋ ਬਹੁਤ ਵਧੀਆ ਲੁੱਕ ਦਿੰਦੀ ਹੈ। ਸੋ ਇਸ ਦੇ ਨਾਲ ਦੁਪੱਟਾ ਆ ਦੇਖੋ, ਇਹ ਸ਼ਰਟ ਦੇ ਵਿੱਚੋਂ ਹੀ ਕਲਰ ਥੋੜੇ ਮਿਕਸ ਕਰਵਾ ਕੇ ਇਸ ਤਰ੍ਹਾਂ ਅਸੀਂ ਡਾਈ ਕਰਵਾਇਆ, ਜੋ ਬਹੁਤ ਵਧੀਆ ਲੁੱਕ ਦਿੰਦਾ। ਵਿੱਚੋਂ ਪਲੇਨ ਰੱਖ ਕੇ ਸਾਈਡਾਂ ਤੇ ਕਲਰ ਕਲਰ ਕਰਵਾਏ ਆ। ਸੋ I hope ਤੁਹਾਨੂੰ ਵਧੀਆ ਲੱਗੇਗਾ। ਸੋ ਨੈਕਸਟ ਇਹ ਅਸੀਂ ਪਲੇਨ, ਇਸ ਦੇ ਨਾਲ ਪਲੇਨ ਸਲਵਾਰ ਬਲੈਕ ਰੈਡੀ ਕੀਤੀ ਹੈ। ਇਸ ਨਾਲ ਪਲੇਨ ਹੀ ਬਲੈਕ ਦੁਪੱਟਾ ਰੈਡੀ ਕੀਤਾ। ਸੋ ਇਸ ਦਾ ਸ਼ਰਟ ਦਾ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈ, ਚੈੱਕ ਕਰੋ। ਵੀ ਨੈਕ ਬਣਾਇਆ, ਉਸ ਦੇ ਵਿੱਚ ਫਲਾਵਰ ਦੀ ਫਿਨਿਸ਼ਿੰਗ ਦਿੱਤੀ ਹੈ। ਸੋ ਇਸ ਦੀਆਂ ਬਾਹਾਂ ਤੇ ਵੀ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈ, ਚੈੱਕ ਕਰੋ। ਸੋ ਇਹ ਵੀ ਸੂਟ ਬਣਿਆ ਹੋਇਆ ਬਹੁਤ ਵਧੀਆ ਲੁੱਕ ਦਿੰਦਾ ਹੈ। ਸੋ ਨੈਕਸਟ ਇਹ ਵੀ ਸੂਟ ਅਸੀਂ ਅਲੱਗ-ਅਲੱਗ ਹੀ ਮਤਲਬ ਲੈ ਕੇ ਖੁਦ Matching ਕਰਕੇ ਫਿਰ ਇਸ ਨੂੰ ਰੈਡੀ ਕੀਤਾ ਹੈ। ਆ ਦੇਖੋ, ਇਸ ਦੇ ਉੱਪਰ ਅਸੀਂ ਬਾਟਮ ਦਾ ਫੈਬਰਿਕ ਲਗਾ ਕੇ ਉਸ ਦੇ ਨਾਲ ਗਲੇ ਦੀ ਡਿਜ਼ਾਈਨਿੰਗ ਕੀਤੀ ਹੈ, ਚੌਰਸ ਨੈਕ ਬਣਾ ਕੇ। ਆ ਦੇਖੋ, ਇਸ ਦੇ ਨਾਲ ਬਾਹਾਂ ਤੇ ਵੀ ਇਸੇ ਤਰ੍ਹਾਂ ਡਿਜ਼ਾਈਨਿੰਗ ਕੀਤੀ ਬਾਟਮ ਦਾ ਫੈਬਰਿਕ ਲਗਾ ਕੇ, ਜੋ ਬਹੁਤ ਵਧੀਆ ਲੁੱਕ ਦੇ ਰਿਹਾ। ਸੋ ਇਸ ਦੇ ਨਾਲ ਅਸੀਂ ਘੇਰੇ ਤੇ ਵੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ, ਚੈੱਕ ਕਰੋ। ਸੋ ਇਸ ਦੇ ਨਾਲ ਅਸੀਂ ਦੁਪੱਟਾ ਇਸ ਤਰ੍ਹਾਂ ਡਾਈ ਕਰਵਾਇਆ, ਚੈੱਕ ਕਰੋ। ਇਸ ਦੇ ਵਿੱਚੋਂ ਕਲਰ ਲੈ ਕੇ ਇਸ ਤਰ੍ਹਾਂ ਪੂਰੇ ਦੁਪੱਟੇ ਦੇ ਵਿੱਚ ਹੀ ਲਾਈਨਾਂ ਕਰਵਾਈਆਂ ਇਸ ਤਰ੍ਹਾਂ, ਆ ਦੇਖੋ। ਸੋ ਇਹ ਵੀ ਵੇਅਰ ਕੀਤਾ ਹੋਇਆ ਸੂਟ ਬਹੁਤ ਵਧੀਆ ਲੱਗਦਾ ਹੈ। I hope ਤੁਹਾਨੂੰ ਇਹ ਸੂਟ ਪਸੰਦ ਆਏ ਹੋਣਗੇ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you for this watching.